ਮੰਡੀ ਗੋਬਿੰਦਗੜ੍ਹ ਦੀ ਹੱਦਬੰਦੀ ਪਾਦਲਾ ਚੌਕ ਵਿਖੇ ਪਿੰਡ ਵਾਸੀਆਂ ਨੇ ਧਰਨਾ ਲਗਾ ਦਿੱਤਾ। ਦਰਅਸਲ ਇਹ ਧਰਨਾ ਸਰਵਿਸ ਲੇਨ ਤੇ ਲਗਾਇਆ ਗਿਆ ਹੈ, ਜਿਸ ਤੋਂ ਬਾਅਦ ਖੰਨਾ ਤੇ ਮੰਡੀ ਗੋਬਿੰਦਗੜ੍ਹ ਦੋਵੇਂ ਪਾਸੇ ਟ੍ਰੈਫਿਕ ਬੰਦ ਹੋ ਗਈ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਲੋਕਾਂ ਦੇ ਵੱਲੋਂ ਇਹ ਧਰਨਾ ਸੜਕ ਦੀ ਖਸਤਾ ਹਾਲਤ ਨੂੰ ਦੇਖਦਿਆਂ ਲਗਾਇਆ ਗਿਆ। ਲੋਕਾਂ ਦੇ ਮੁਤਾਬਿਕ ਇਸ ਸੜਕ ਬਾਰੇ ਕਈ ਵਾਰ ਉੱਚ ਅਧਿਕਾਰੀਆਂ ਨੂੰ ਸ਼ਿਕਾਇਤ ਕੀਤੀ ਗਈ ਹੈ, ਪਰ ਇਹ ਸਮੱਸਿਆ ਜਿਉਂ ਦੀ ਤਿਉਂ ਬਣੀ ਹੋਈ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਉਧਰ ਹੀ ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਸੜਕ 50 ਤੋਂ ਵੱਧ ਪਿੰਡਾਂ ਨੂੰ ਜੋੜਦੀ ਹੈ, ਪਰ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਆ ਕੇ ਇਸ ਦੀ ਸਾਰ ਨਹੀਂ ਲੈ ਰਿਹਾ। ਉਹਨਾਂ ਕਿਹਾ ਕਿ ਉਹ ਸਰਕਾਰ ਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਨੇ ਕਿ ਜਿੰਨੀ ਛੇਤੀ ਹੋ ਸਕੇ ਇਹ ਸਮੱਸਿਆ ਹੱਲ ਕੀਤੀ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਪੱਕੇ ਧਰਨੇ ਦੇ ਉੱਪਰ ਬੈਠਣਗੇ।
ਦਿਨ ਪਹਿਲਾਂ ਵੀ ਉਰੇ ਧਰਨਾ ਲਾ ਚੁੱਕੇ ਆ। ਇਸ ਪਿੰਡ ਨੂੰ 60, ਸੜਕ ਨੂੰ 60 ਪਿੰਡ ਲੱਗਦੇ ਨੇ ਜੀ। ਮੇਨ ਹਾਈਵੇ ਹੈ ਚੰਡੀਗੜ੍ਹ, ਮੇਨ ਹਾਈਵੇ ਚੰਡੀਗੜ੍ਹ ਹੈ ਜੀ। ਸਰਦੂਲ ਸਿਕੰਦਰ ਦੇ ਨਾਂ ਤੇ ਰੋਡ ਦਾ ਨਾਂ ਰੱਖਿਆ ਗਿਆ ਜੀ। ਸਾਨੂੰ ਉਰੇ ਐਕਸੀਡੈਂਟ, ਕਈ ਐਕਸੀਡੈਂਟ, ਕਈ ਨੁਕਸਾਨ ਹੋਲੇ ਜੀ। ਅਸੀਂ ਇੰਨਾ ਕਿ ਪਰੇਸ਼ਾਨ ਇਸ ਰੋਡ ਤੋਂ ਜੀ, 4-4 5-5 ਫੁੱਟ ਖੱਡੇ ਨੇ ਜੀ ਉਰੇ। ਜਿੰਨੇ ਮਸ਼ੀਨਰੀ ਲੈ ਲਓ, ਲੋਕ ਲੈ ਲਓ, ਬਹੁਤ ਪਰੇਸ਼ਾਨ ਅਸੀਂ ਜੀ। ਸਾਡੀ ਇਹੀ ਮਿੰਨਤ ਆ ਪ੍ਰਸ਼ਾਸਨ ਨੂੰ ਵੀ ਸਾਡਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਇੱਕ ਮਹੀਨਾ ਪਹਿਲਾਂ ਸਾਨੂੰ ਟਾਈਮ ਦੇ ਗਏ ਸੀ ਵੀ ਉਰੇ ਗਟਕਾ ਪਾਵਾਂਗੇ, ਰੋਡ ਬਣਾਵਾਂਗੇ। ਇੱਕ ਮਹੀਨਾ 10 ਦਿਨ ਹੋ ਗਏ, ਉਰੇ ਕੋਈ ਨਹੀਂ ਆਇਆ ਜੀ, ਨਾ ਕੋਈ ਪੁਲਿਸ ਪ੍ਰਸ਼ਾਸਨ, ਨਾ ਕੋਈ ਸਰਕਾਰੀ ਮੁਲਾਜ਼ਮ, ਨਾ ਮੰਤਰੀ, ਨਾ ਈਓ ਸਾਹਿਬ, ਨਾ ਸਾਡੇ ਪ੍ਰਿੰਸ ਸਾਹਿਬ ਨੇ, ਉਰੇ ਕੋਈ ਨਹੀਂ ਪਹੁੰਚਿਆ ਸੀ। ਬੈਠੇ ਪਰੇਸ਼ਾਨ ਹੋ ਗਏ ਜੀ।
ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਕਈ ਸਾਲਾਂ ਤੋਂ ਸੜਕ ਟੁੱਟੀ ਹੋਈ ਹੈ ਤੇ ਕਿੰਨਾ ਕੁ ਪ੍ਰਭਾਵ ਕਾਰੋਬਾਰ ਤੇ ਪਿਆ ਕਿ ਰੋਜ਼ਾਨਾ ਮੁਸ਼ਕਲਾਂ ਕੀ ਆਉਂਦੀਆਂ ਨੇ?
ਸਰ, ਰੋਜ਼ਾਨਾ ਮੁਸ਼ਕਲਾਂ, 2-2 4-4 ਘੰਟੇ ਜਾਮ, ਕੋਈ ਬਿਮਾਰ ਹੋ ਗਿਆ, ਉਹ ਫਸ ਗਿਆ, ਦੋ ਚਾਰ ਤਾਂ ਮੌਤਾਂ ਵੀ ਹੋ ਚੁੱਕੀਆਂ ਆ, ਐਕਸੀਡੈਂਟ ਹੋ ਚੁੱਕੇ ਨੇ, ਬੰਦਿਆਂ ਸੱਟਾਂ ਲੱਗ ਚੁੱਕੀਆਂ ਜੀ। ਸਾਨੂੰ ਕੋਈ ਰਸਤਾ ਨਹੀਂ ਆਉਣ ਜਾਣ ਨੂੰ। ਸਰ, ਇੰਡਸਟਰੀ ਸਾਰੀ ਮੰਡੀ ਗੋਬਿੰਦਗੜ੍ਹ ਦੀ ਹੈ, ਪੈਂਦੀ ਖੰਨੇ 'ਚ ਹੈ ਜੀ। ਸਾਨੂੰ ਤਾਂ ਇਹੀ ਨਹੀਂ ਪਤਾ ਜੀ ਹੁਣ ਤੱਕ ਸਾਡਾ ਏਰੀਆ ਕਿਹੜਾ ਜੀ। ਗੋਬਿੰਦਗੜ੍ਹ ਕਹਿੰਦੇ ਖੰਨੇ ਵਾਲੇ ਆ ਜੀ, ਖੰਨੇ ਵਾਲੇ ਕਹਿੰਦੇ ਗੋਬਿੰਦਗੜ੍ਹ ਵਾਲੇ ਜੀ। ਅਸੀਂ ਤਾਂ ਇਸ ਤੋਂ ਪਰੇਸ਼ਾਨ ਬਹੁਤ ਆ ਜੀ।
ਪਿਛਲੀ ਵਾਰੀ ਨਗਰ ਕੌਂਸਲ ਨੇ ਈਓ ਨੂੰ ਭੇਜਿਆ ਸੀਗਾ ਕਿ ਅਸੀਂ ਆਪਣੀ ਪਾਵਰ ਵਰਤ ਕੇ ਇਹਦੇ ਇੰਟਰਲੌਕ ਟਾਈਲਾਂ ਲਾਵਾਂਗੇ ਜਾਂ ਰਿਪੇਅਰ ਕਰਾਵਾਂਗੇ, ਉਸ ਤੋਂ ਬਾਅਦ ਕੀ ਹੋਇਆ ਜੀ?
ਸਰ, ਉਸ ਤੋਂ ਬਾਅਦ ਕੋਈ ਨਹੀਂ ਹੋਇਆ ਜੀ। ਅਸੀਂ ਕਹਿੰਦੇ ਕੇਰੀ ਪਾਵਾਂਗੇ, ਅਸੀਂ ਆਪਣੇ ਪੱਖੋਂ ਕੇਰੀ ਪਾਈ ਜੀ, ਆਪਣੇ ਟਰੈਕਟਰ ਟਰਾਲੀਆਂ ਜੇਸੀਬੀਆਂ ਲਾ ਕੇ ਰੋਡ ਪੱਧਰ ਕਰਾਇਆ। ਉਰੇ ਕੋਈ ਨਹੀਂ ਪਹੁੰਚਿਆ ਜੀ, ਨਾ ਕੋਈ ਟਾਇਲ, ਨਾ ਗਟਕਾ, ਕੋਈ ਪੁਲਿਸ ਪ੍ਰਸ਼ਾਸਨ, ਕੋਈ ਮੁਲਾਜ਼ਮ, ਕੁਝ ਨਹੀਂ ਪਹੁੰਚਿਆ ਜੀ ਉਰੇ।
ਧਰਨੇ ਤਾਂ ਪਹਿਲਾਂ ਹੀ ਬਹੁਤ ਲੱਗ ਚੁੱਕੇ ਨੇ, ਹੁਣ ਫਿਰ ਕੀ ਮਨ ਬਣਾਇਆ ਤੁਸੀਂ?
ਹੁਣ ਸਾਡਾ ਇਹੀ ਮਨ ਆ ਜੀ, ਅਸੀਂ ਉਰੇ ਬੈਠੇ ਆ, ਧਰਨਾ ਸ਼ਾਮ ਤੱਕ ਲੱਗੇ, ਰਾਤ ਹੋ ਜੇ, ਅਸੀਂ ਹਿਲਦੇ ਨਹੀਂ ਜੀ।
ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰ ਚੁੱਕੇ ਹਾਂ, ਮੰਤਰੀ ਨੂੰ, ਐਮਐਲਏ ਸਾਹਿਬ ਨੂੰ ਵੀ, ਗੋਬਿੰਦਗੜ੍ਹ ਵੀ, ਖੰਨੇ ਵਾਲੇ ਨੂੰ ਵੀ ਤੇ ਡੀਸੀ ਸਾਹਿਬ ਨੂੰ ਵੀ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ। ਸਾਡੇ ਇਸ ਰੋਡ ਦੀ ਸੁਣਵਾਈ ਨਹੀਂ ਹੋ ਰਹੀ ਜਮਾਂ ਹੀ, ਕਿਉਂਕਿ ਇੱਥੇ ਬੰਦਾ ਤੁਰ ਕੇ ਵੀ ਨਹੀਂ ਲੰਘ ਸਕਦਾ ਜੀ। ਪਿਛਲੇ ਮਹੀਨੇ ਅਸੀਂ ਧਰਨਾ ਲਾਇਆ ਸੀ, ਗੋਬਿੰਦਗੜ੍ਹ ਦੇ ਪ੍ਰਧਾਨ ਪ੍ਰਿੰਸ ਸਾਹਿਬ ਵੀ ਆਏ ਸੀ, ਈਓ ਵੀ ਆਏ ਸੀ, ਉਹਨਾਂ ਨਾਲ ਹੀ ਡਿਪਟੀ ਖੰਨਾ ਵੀ ਆਏ ਸੀ। ਉਹ ਸਾਡੇ ਨਾਲ ਵਾਅਦਾ ਕਰਕੇ ਗਏ ਸੀ ਵੀ ਅਸੀਂ ਰੋਡ ਇਹਨੂੰ ਵੀ ਟੈਂਡਰ ਪਾ ਕੇ 15-20 ਦਿਨ ਚ ਓਕੇ ਕਰਾ ਦਿੰਦੇ ਹਾਂ, ਪਰ ਇੱਥੇ ਅੱਜ ਤੱਕ ਕੋਈ ਅਧਿਕਾਰੀ ਨਹੀਂ ਆਇਆ। ਸਾਡੀ ਅੱਜ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜੀ, ਸਵੇਰ ਦੇ ਲੱਗ ਬੈਠੇ ਆ ਜੀ।
ਤੇ ਮੰਡੀ ਗੋਬਿੰਦਗੜ੍ਹ ਦੀ ਨਗਰ ਕੌਂਸਲ ਤਾਂ ਕਹਿੰਦੇ ਪੰਜਾਬ ਦੀ ਸਭ ਤੋਂ ਅਮੀਰ ਆ, ਉਹਨਾਂ ਲਈ ਕਿੰਨੀ ਕੁ ਵੱਡੀ ਗੱਲ ਆ?
ਮੈਂ ਉਹੀ ਜੇ ਇੱਥੇ ਜੀ ਮੀਡੀਆ ਦੇ ਸਾਹਮਣੇ ਹੀ ਵਾਅਦਾ ਕਰਕੇ ਗਏ ਨੇ ਪ੍ਰਿੰਸ ਸਾਹਿਬ ਵੀ, ਪ੍ਰਧਾਨ ਜੀ ਨਗਰ ਕੌਂਸਲ ਵਾਲੇ, ਈਓ ਵੀ, ਵੀ ਅਸੀਂ ਇਹਨੂੰ ਰੋਡ ਨੂੰ ਵੀ 15 ਸਾਨੂੰ 10-15 ਦਿਨ ਦਾ ਟਾਈਮ ਦਿੱਤਾ ਜਾਵੇ। ਇਹ ਅੱਜ 1 ਮਹੀਨਾ 10 ਦਿਨ ਹੋ ਗਏ ਜੀ।
ਧਰਨਾ ਲਾਇਆ ਗਿਆ, ਟੋਏ ਖੱਡੇ ਦੇਖੋ ਜੀ ਜਾ ਕੇ, ਗੱਡੀ ਵਾਲਾ ਕੋਈ ਲੰਘ ਨਹੀਂ ਸਕਦਾ, ਮੋਟਰਸਾਈਕਲ ਤੇ ਇਕੱਲੀ ਕੋਈ ਸਵਾਰੀ ਲੰਘ ਨਹੀਂ ਸਕਦੀ, ਲੇਡੀਜ਼ ਜਨਾਨੀਆਂ ਨਹੀਂ ਲੰਘ ਸਕਦੀਆਂ ਇੱਥੋਂ।
ਤੁਹਾਡੇ ਸੱਟ ਕਿੱਦਾਂ ਲੱਗੀ ਹੈ ਜੀ?
ਮੈਂ ਕੰਡਾ ਕਰਾਉਣ ਉਤਰਿਆ, ਉੱਥੇ ਮੈਂ ਚੱਕਰ ਖਾ ਕੇ ਗਿਰ ਗਿਆ, ਤਿਲਕਣ ਸੀਗੀ ਥੱਲੇ।
ਤੇ ਕਿੰਨੇ ਚਿਰ ਤੋਂ ਇਹ ਹਾਲ ਆ ਰੋਡ ਦਾ?
ਮੇਰੇ ਇਹ ਸੜਕ ਦਾ ਤਾਂ ਜੀ 3, 3.5, 4 ਸਾਲ ਹੋ ਗਏ ਜਦ ਦਾ ਪੁਲ ਬਣਿਆ ਆ, ਜਦ ਦਾ ਪੁਲ ਬਣਿਆ ਇਹੀ ਹਾਲ ਹੈ, ਇਹਦੀ ਤਾਂ ਫਾਟਕ ਹੀ ਚੰਗੇ ਸੀ।
ਸਭ ਤੋਂ ਵੱਧ ਟੈਕਸ ਜਾਂਦਾ ਇਸ ਇਲਾਕੇ ਤੋਂ, ਪਰ ਫਿਰ ਵੀ ਇਸ ਰੋਡ ਦਾ ਆਹ ਹਾਲ ਹੈ। ਕਈ ਹਾਦਸੇ ਹੋ ਗਏ, ਕਈ ਸੱਟਾਂ ਲੱਗ ਗਈਆਂ। ਸਾਡਾ ਰੋਜ਼ ਦਾ ਲਾਂਘਾ, 8-10 ਪਿੰਡਾਂ ਦਾ ਰੋਜ਼ ਦਾ ਲਾਂਘਾ। ਸਾਨੂੰ ਬਹੁਤ ਹੀ ਪਰੇਸ਼ਾਨੀ ਆ ਰਹੀ ਹੈ। ਕੋਈ ਗੱਡੀ ਲਿਆਈਏ, ਕੋਈ ਮੋਟਰਸਾਈਕਲ ਲਿਆਈਏ, ਕਿਸੇ ਨੇ ਕਿਸੇ ਨੇ ਗਿਰਨਾ ਹੀ ਗਿਰਨਾ। ਬਹੁਤ ਬੁਰਾ ਹਾਲ ਹੈ। ਸਾਡੀ ਤਾਂ ਇਹੀ ਮੰਗ ਹੈ ਵੀ ਇਹ ਰੋਡ ਦੀ ਰਿਪੇਅਰ ਕਰਵਾਈ ਜਾਵੇ, ਇਸ ਰੋਡ ਨੂੰ ਚਾਲੂ ਕਰਵਾਇਆ ਜਾਵੇ। ਰੋਜ਼ ਕੋਈ ਨਾ ਕੋਈ ਪ੍ਰਸ਼ਾਸਨ ਅਧਿਕਾਰੀ ਆ ਕੇ ਕਹਿ ਜਾਂਦੇ ਨੇ। ਪਿਛਲੀ ਵਾਰ ਵੀ ਅਸੀਂ ਧਰਨਾ ਲਾਇਆ ਸੀ, ਉਸ ਧਰਨੇ 'ਚ ਪ੍ਰਸ਼ਾਸਨ ਅਧਿਕਾਰੀ ਸਾਨੂੰ ਵਿਸ਼ਵਾਸ ਦਿਵਾ ਕੇ ਚਲੇ ਗਏ ਵੀ ਇੱਕ ਮਹੀਨੇ 'ਚ ਹੱਲ ਹੋ ਜਾਊਗਾ, ਪਰ ਇੱਕ ਮਹੀਨਾ 10 ਦਿਨ ਹੋ ਗਏ, ਸਾਡਾ ਕੋਈ ਹੱਲ ਨਹੀਂ ਹੋਇਆ। ਕੋਈ ਪ੍ਰਸ਼ਾਸਨ ਨਹੀਂ ਸੁਣ ਰਿਹਾ, ਕੋਈ ਕੁਛ ਨਹੀਂ ਸੁਣ ਰਿਹਾ।
ਦੱਸ ਦਈਏ ਕਿ ਖੰਨਾ ਤੋਂ ਵਾਇਆ ਖੇੜੀ ਚੰਡੀਗੜ੍ਹ ਜਾਣ ਵਾਲੀ ਸੜਕ ਦੀ ਹਾਲਤ ਕਈ ਸਾਲਾਂ ਤੋਂ ਬਦਤਰ ਹੈ। ਇਹ ਸੜਕ ਹੁਣ ਟਿੱਬੇ ਦਾ ਰੂਪ ਧਾਰ ਚੁੱਕੀ ਹੈ ਤੇ ਇਸ ਦੇ ਰੋਸ ਵਜੋਂ ਲੋਕਾਂ ਨੇ ਧਰਨਾ ਲਗਾਇਆ। ਇੰਨਾ ਹੀ ਨਹੀਂ, ਲੋਕਾਂ ਨੇ ਕਈ ਵਾਰ ਧਰਨੇ ਵੀ ਲਗਾਏ ਨੇ। ਇਸ ਧਰਨੇ ਤੋਂ ਇੱਕ ਮਹੀਨਾ ਪਹਿਲਾਂ ਇੱਥੇ ਧਰਨਾ ਲਗਾਇਆ ਗਿਆ ਸੀ ਤਾਂ ਮੰਡੀ ਗੋਬਿੰਦਗੜ੍ਹ ਨਗਰ ਕੌਂਸਲ ਅਧਿਕਾਰੀਆਂ ਨੇ ਭਰੋਸਾ ਦਿੱਤਾ ਸੀ ਕਿ ਇਸ ਦੀ ਮੁਰੰਮਤ ਕਰਵਾਈ ਜਾਵੇਗੀ, ਪਰ ਇਸ ਦੇ ਬਾਵਜੂਦ ਕਿਸੇ ਨੇ ਇਸ ਦੀ ਸਾਰ ਨਹੀਂ ਲਈ ਹੈ। ਮਜਬੂਰੀ ਦੇ ਵਿੱਚ ਉਹਨਾਂ ਨੂੰ ਮੁੜ ਧਰਨਾ ਦੇਣਾ ਪਿਆ ਤੇ ਲੋਕਾਂ ਦਾ ਕਹਿਣਾ ਹੈ ਕਿ ਉਹ ਉਦੋਂ ਤੱਕ ਧਰਨਾ ਜਾਰੀ ਰੱਖਣਗੇ ਜਦੋਂ ਤੱਕ ਸੜਕ ਨਹੀਂ ਬਣਦੀ। jagbani ਟੀਵੀ ਦੇ ਲਈ ਖੰਨਾ ਤੋਂ ਵਿਪਨ ਭਾਰਦਵਾਜ ਦੀ ਰਿਪੋਰਟ।